ਸ਼ਾਰਟ 'ਚ ਤਾਂ ਇਹ ਹੈ ਜੀ, ਮੇਰਾ ਨਾਮ ਇਕਬਾਲ ਮੁਹੰਮਦ ਹੈ।
ਕਿਹੜੇ ਪਿੰਡ ਤੋਂ ਜੀ?
ਪਿੰਡ ਅਬਲੋਵਾਲ ਤੋਂ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਇਹ ਹੈ ਜੀ, ਸਾਡੀ ਜਿਹੜੇ ਇਹ ਧਰਮ ਸਥਾਨ ਬਣੇ ਹੋਏ ਨੇ, ਇਹ ਸਾਡੀਆਂ ਜ਼ਮੀਨਾਂ 'ਚੋਂ ਸ਼ਾਮਲਾਟ ਜ਼ਮੀਨਾਂ ਕੱਟੀਆਂ ਹੋਈਆਂ ਨੇ, ਉਹਨਾਂ 'ਚ ਬਣੇ ਹੋਏ ਨੇ। ਤੇ ਇਹ ਕਾਰਪੋਰੇਸ਼ਨ ਅੱਜ ਕੀ ਹੋ ਕੇ ਆਪਣਾ ਸਾਡੇ ਧਰਮ ਸਥਾਨਾਂ ਨੂੰ ਢਾਉਣ ਦੇ ਨੋਟਿਸ ਲਾ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਅਸੀਂ ਇਹ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆਏ ਹਾਂ। ਤੇ ਅਸੀਂ ਜੇ ਇਹਨਾਂ ਨੇ ਕੋਈ ਕਾਰਵਾਈ ਨਾ ਕਰੀ ਤਾਂ ਅਸੀਂ ਅੱਗੇ ਹੋਰ ਸਟੈਂਡ ਲਵਾਂਗੇ। ਹਾਂਜੀ, ਅਸੀਂ ਇਹ ਕਾਰਵਾਈ ਨਹੀਂ ਹੋਣ ਦੇਣੀ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਇਹੀ ਅਪੀਲ ਆ ਵੀ ਇਹ ਕਾਰਪੋਰੇਸ਼ਨ ਨੂੰ ਰੋਕਿਆ ਜਾਵੇ ਇਸ ਗੱਲ ਤੋਂ। ਸਾਡੀਆਂ ਆਸਥਾ ਜਿਹੜੀਆਂ ਉਹ ਜੁੜੀਆਂ ਹੋਈਆਂ ਨੇ ਧਰਮ ਸਥਾਨਾਂ ਦੇ ਨਾਲ, ਉਹਦੇ ਨਾਲ ਧੱਕਾਸ਼ਾਹੀ ਨਾ ਹੋਵੇ।
ਹਾਂਜੀ, ਕੀ ਨਾਮ ਹੈ ਜੀ?
ਦਰਸ਼ਨ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ ਜੀ?
ਪਿੰਡ ਅਬਲੋਵਾਲ ਜੀ।
ਕੀ ਮਾਮਲਾ ਕੀ ਹੈ ਜੀ, ਜੇ ਡਿਪਟੀ ਕਮਿਸ਼ਨਰ
ਮਾਮਲਾ ਤਾਂ ਇਹੀ ਹੈ ਜੀ ਵੀ ਸਾਡੇ ਜਿੰਨੇ ਗੁਰੂ ਧਾਮ ਬਣੇ ਹੋਏ ਨੇ, ਮੰਦਿਰ ਬਣੇ ਹੋਏ ਨੇ, ਮਸਜਿਦ ਬਣੀ ਹੋਈ ਹੈ, ਵਿਸ਼ਵਕਰਮਾ ਮੰਦਿਰ ਬਣਿਆ ਹੋਇਆ, ਇੱਕ ਰਾਣੀ ਮੰਦਿਰ ਬਣਿਆ ਸਾਡੇ। ਅਸੀਂ ਉਹਨਾਂ ਦੀ ਪੂਜਾ ਕਰਦੇ ਆਏ ਹਾਂ ਬਹੁਤ ਪੁਰਾਣੇ ਸਮੇਂ ਤੋਂ, ਸਾਡੇ ਬਜ਼ੁਰਗਾਂ ਨੇ ਬਣਾਏ ਹੋਏ ਨੇ। ਕੱਲ੍ਹ ਸਾਨੂੰ ਪਤਾ ਲੱਗਿਆ ਨਗਰ ਨਿਗਮ ਵਾਲਿਆਂ ਉੱਥੇ ਨੋਟਿਸ ਲਾ ਤੇ ਢਾਉਣ ਦੇ, 7 ਦਿਨਾਂ ਦੀ ਮੋਹਲਤ ਦਿੱਤੀ ਹੈ ਸਾਨੂੰ। ਅਸੀਂ ਉਹ ਢਾਉਣ ਨਹੀਂ ਦੇਣੇ ਜੀ ਕਿਸੇ ਵੀ ਹਾਲਤ 'ਚ। ਅਸੀਂ ਧਰਨੇ ਵੀ ਲਾਵਾਂਗੇ, ਜੋ ਸਾਤੋਂ ਹੋਊਗਾ ਅਸੀਂ ਕਰਾਂਗੇ। ਸਾਰੀ ਸਾਡੀ ਪੰਚਾਇਤ ਖੜ੍ਹੀ ਹੈ, ਬਾਬਾ ਜੀ ਨਾਲ ਹੈ, ਸਾਰੇ ਅਸੀਂ ਨਾਲ ਹੈ। ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਜੀ।
ਕੀ ਰਣਨੀਤੀ ਰਹੇਗੀ ਅਗਰ ਨਾ ਸੁਣਵਾਈ ਹੋਈ ਤਾਂ?
ਰਣਨੀਤੀ ਤਾਂ ਇਹੀ ਹੈ ਜੀ, ਸਾਨੂੰ ਧਰਨੇ ਲਾਉਣੇ ਪੈਣ, ਚਾਹੇ ਜਿਵੇਂ ਮਰਜ਼ੀ ਸਾਨੂੰ ਕਰਨਾ ਪਵੇ, ਵੀ ਅਸੀਂ ਢਾਉਣ ਨਹੀਂ ਦਿੰਦੇ ਜੀ, ਕਿਉਂਕਿ ਸਾਡੀ ਆਸਥਾ ਜੁੜੀ ਹੋਈ ਹੈ, ਬੱਚਾ ਬੱਚਾ ਮੱਥਾ ਟੇਕਦਾ ਜਾ ਕੇ, ਵੀ ਅਸੀਂ ਹੋਣ ਨਹੀਂ ਦੇਣਾ, ਗਲਤ ਹੋ ਰਿਹਾ ਹੈ।
ਹਾਂਜੀ, ਕੀ ਨਾਮ ਹੈ ਜੀ?
ਗੁਰਧਿਆਨ ਸਿੰਘ ਸਿਉਨਾ।
ਕਿਹੜੇ ਮੰਗ ਨੂੰ ਲੈ ਕੇ ਡੀਸੀ ਦਫ਼ਤਰ ਆਏ ਹੋ, ਡਿਪਟੀ ਕਮਿਸ਼ਨਰ?
ਅੱਜ ਜਿਹੜੀ ਆਪ ਸਰਕਾਰ ਆ, ਜਿਵੇਂ ਪਿੰਡਾਂ ਵਿੱਚ, ਪਿੰਡ ਆਬਲੋਵਾਲ ਦੀ ਗੱਲ ਆ, ਉੱਥੇ ਜਿੰਨੀਆਂ ਪੰਚਾਇਤਾਂ ਜ਼ਮੀਨਾਂ ਹੁੰਦੇ ਨੇ, ਉਹਨਾਂ ਵਿੱਚ ਪਿੰਡ ਦੇ ਜਿਹੜੇ ਲੋਕ ਹੁੰਦੇ ਨੇ, ਉਹਨਾਂ ਦਾ ਹਿੱਸੇਦਾਰੀ ਕੱਟੀ ਵੀ ਹੁੰਦੀ ਆ, ਜਿਹਨਾਂ ਦੀ ਮਾਲਕ ਜ਼ਮੀਨ ਆ, ਉਹਦੇ ਮਾਲਕ ਜਿਵੇਂ ਜਿਹੜੇ ਪਿੰਡ ਦੇ ਲੋਕ ਉਹ ਹੁੰਦੇ ਨੇ। ਚਲੋ ਉਹਦੇ ਨਾਲ ਨਾਲ ਜਿਵੇਂ ਧਾਰਮਿਕ ਸਥਾਨ ਹੋ ਗਿਆ, ਉੱਥੇ ਧਾਰਮਿਕ ਸਥਾਨ ਬਣਾਉਂਦੇ ਹਾਂ ਅਸੀਂ ਕਿਧਰੇ, ਜਿਵੇਂ ਲਾ ਲਓ ਮਾੜੀ ਬਣਾ ਲਈ ਜਾਂ ਗੁਰੂ ਘਰ ਬਣਾ ਲਿਆ ਜਾਂ ਕੋਈ ਮਾਤਾ ਦਾ ਮੰਦਿਰ ਬਣਾ ਲਿਆ ਜਾਂ ਕੋਈ ਹੋਰ ਧਾਰਮਿਕ ਸਥਾਨ ਬਣਾ ਲੈਂਦੇ ਆ। ਪਰ 25-30 ਮਸਜਿਦ ਹੋ ਗਏ, ਹਰ ਇੱਕ ਦੇ ਜਿਵੇਂ ਜਿਵੇਂ ਦੇਖੋ ਲੋਕਾਂ ਦੀ ਭਾਈਚਾਰਕ ਸਾਂਝ ਆ, ਆਪਣੇ ਆਪਣੇ ਧਰਮ ਅਨੁਸਾਰ ਉੱਥੇ ਧਾਰਮਿਕ ਸਥਾਨ ਬਣੇ ਹੋਏ ਨੇ। ਅੱਜ ਨਗਰ ਨਿਗਮ ਨੇ ਕੱਲ੍ਹ ਨੋਟਿਸ ਲਾਤੇ ਆ ਵੀ ਜਿਹੜੇ ਇਹ ਧਾਰਮਿਕ ਸਥਾਨ ਨੇ, ਇਹਨਾਂ ਨੂੰ ਅਸੀਂ ਢਾਹ ਨਹੀਂ ਤਾਂ ਇਹਨੂੰ ਖਾਲੀ ਕਰੋ, ਇਹਨੂੰ ਢੇਰ ਢੇਰੀ ਕਰ ਦਾਂਗੇ। ਜਿਹੜੀਆਂ ਲੋਕਾਂ ਦੀ ਭਾਵਨਾ ਜੋ ਦੇਖੋ, ਇਹਦੇ ਨਾਲ ਲੋਕਾਂ ਦੀ ਭਾਈਚਾਰਕ ਸਾਂਝ ਵੀ ਖਤਮ ਹੁੰਦੀ ਆ। ਸਾਡੀ ਪ੍ਰਸ਼ਾਸਨ ਨੂੰ ਸਿੱਧੇ ਸਾਧਾਂ ਚੇਤਾਵਨੀ ਆ, ਦੇਖੋ ਜੇ ਤੁਸੀਂ ਜਿਹੜੇ ਸਾਡੇ ਧਾਰਮਿਕ ਸਥਾਨ ਨੇ, ਜਿਨ੍ਹਾਂ ਨਾਲ ਲੋਕ ਚੱਲਦੇ ਨੇ, ਲੋਕਾਂ ਦਾ ਵਿਸ਼ਵਾਸ ਬਣਿਆ ਵਾ, ਦੁਨੀਆ ਚੱਲ ਰਹੀ ਆ, ਜੇ ਆਉਣਾ ਪਿਆ ਜਾਂ ਅਤਿਆਚਾਰ ਹੋਊਗਾ ਤਾਂ ਲੋਕ ਕਿਵੇਂ ਬਰਦਾਸ਼ਤ ਕਰਨਗੇ? ਦੇਖੋ, ਆਪ ਸਰਕਾਰ ਨੂੰ ਸਿੱਧੀ ਚੇਤਾਵਨੀ ਆ। ਪਹਿਲਾਂ ਉਹਨਾਂ ਨੇ ਪੰਚਾਇਤੀ ਜ਼ਮੀਨਾਂ ਦਾ ਉਹ ਕਰਿਆ, ਹੁਣ ਜਿਵੇਂ ਨਗਰ ਨਿਗਮ ਕੌਣ ਆ? ਦੇਖੋ, ਜਿਹੜੀ ਜ਼ਮੀਨ ਆ ਉਹ ਪਿੰਡਾਂ ਦੀ ਜ਼ਮੀਨ ਆ, ਪਿੰਡਾਂ ਦੇ ਭਾਵਨਾ ਲੋਕਾਂ ਨਾਲ ਜੁੜੀਆਂ ਪਏ ਨੇ। ਇਹਦੇ ਕਰਕੇ ਜਿੱਥੇ ਵੀ ਇਹੋ ਜਿਹਾ ਕੋਈ ਹੋ ਰਿਹਾ, ਡੀਸੀ ਸਾਹਿਬ ਦੇ ਜਾਂ ਹੋਰ ਪ੍ਰਸ਼ਾਸਨ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਇਹ ਜਿਹਾ ਲੋਕਾਂ ਕੋਲ ਧੱਕਾ ਮੁੱਕੀ ਬੰਦ ਕਰੋ, ਨਹੀਂ ਲੋਕ ਸੜਕਾਂ ਉੱਤਰ ਕੇ ਇਹਨਾਂ ਦਾ ਜਲੂਸ ਕੱਢਣਗੇ।
ਕਿੰਨੇ ਕੁ ਪਿੰਡਾਂ ਕੋ ਨੋਟਿਸ ਲੱਗੇ ਪਏ ਆ?
ਦੇਖੋ, ਜਿਵੇਂ ਅੱਜ ਆਬਲੋਵਾਲ ਪਿੰਡ ਦੇ ਵਿੱਚ ਜਿੰਨੇ ਵੀ ਧਾਰਮਿਕ ਸਥਾਨ ਨੇ ਇਹਨਾਂ ਦੇ ਜੋ ਵੀ ਬਣੇ ਬਣੇ, ਸਾਰੇ ਧਾਰਮਿਕ ਸਥਾਨਾਂ ਤੇ ਇਹਨਾਂ ਨੇ ਨੋਟਿਸ ਲਾਏ ਹੋਏ ਨੇ। ਜਿਵੇਂ ਮਸਜਿਦ ਵੀ ਆ ਗਈ, ਗੁੱਗਾ ਮਾੜੀ ਵੀ ਆ ਗਈ, ਹੋਰ ਜਿਵੇਂ ਮਾਤਾ ਦਾ ਮੰਦਿਰ ਆ ਗਿਆ, ਕੋਈ ਵਿਸ਼ਵਕਰਮਾ ਮੰਦਿਰ ਆ ਗਿਆ, ਜਿੰਨੇ ਵੀ ਦੇਖੋ ਜਿਹੜੇ ਮੰਦਿਰ ਮਸਜਿਦਾਂ ਹੁੰਦੇ ਨੇ ਪਿੰਡਾਂ ਵਿੱਚ, ਸਭ ਤਰ੍ਹਾਂ ਦੇ ਧਰਮਾਂ ਦੇ ਲੋਕ ਨੇ, ਜਾਤਾਂ ਪਾਤਾਂ ਦੇ ਹਿਸਾਬ ਨਾਲ ਉਹਦੇ ਆਪਦੇ ਮੰਦਿਰ ਮਸਜਿਦਾਂ ਬਣਾਏ ਹੋਏ ਹੁੰਦੇ ਨੇ। ਪਰ ਇਹਨਾਂ ਨੇ ਤਾਂ ਕੋਈ ਉਹ ਕਰਿਆ ਹੀ ਨਹੀਂ ਹੈਗਾ। ਸਾਰਾ ਜਿੰਨੇ ਵੀ ਲੋਕਾਂ ਦੇ ਧਰਮ ਸਥਾਨ ਨੇ, ਸਾਰਿਆਂ ਨੂੰ ਮਤਲਬ ਕਿ ਨੋਟਿਸ ਲਾਤੇ ਵੀ ਨਹੀਂ ਇਹਨਾਂ ਨੂੰ ਖਾਲੀ ਕਰੋ, ਨਹੀਂ ਫਿਰ ਇਹਨਾਂ ਨੂੰ ਅਸੀਂ ਧੱਕੇ ਨਾਲ ਇਹਨਾਂ ਨੂੰ ਮਤਲਬ ਮਲੀਆਮੇਟ ਕਰਾਂਗੇ।
ਨਗਰ ਨਿਗਮ ਕਮਿਸ਼ਨਰ ਨਾਲ ਗੱਲਬਾਤ ਕੀਤੀ ਕੋਈ ਇਸ ਮਾਮਲੇ ਨੂੰ ਲੈ ਕੇ?
ਦੇਖੋ, ਹਾਲੇ ਕੱਲੇ ਨੋਟਿਸ ਲਾਏ ਨੇ ਅੱਜ, ਉਹ ਸਾਡੇ ਧਿਆਨ ਦੇ ਵਿੱਚ ਨਾ, ਚਲੋ ਆਲੇ ਦੁਆਲੇ ਪਿੰਡ ਦੇ ਵਿੱਚ ਅੱਜ ਇਹ ਪਤਾ ਲੱਗਾ ਬਾਬਾ ਜੀ ਨੇ ਸਾਡੇ ਕੋਲ ਪਹੁੰਚ ਕਰੀ। ਚਲੋ ਅਸੀਂ ਉੱਥੇ ਬੈਠ ਕੇ ਮੰਗ ਪੱਤਰ ਵੀ ਤਿਆਰ ਕਰ ਰਹੇ ਹਾਂ, ਕਮਿਸ਼ਨਰ ਨੂੰ ਵੀ ਮੰਗ ਪੱਤਰ ਦੇਵਾਂਗੇ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ। ਬਾਕੀ ਮਸਲਾ ਉਹਦੇ ਆਉਣ ਵਾਲੇ ਟਾਈਮ ਤੇ।
ਕੀ ਰਣਨੀਤੀ ਰਹੇਗੀ ਕਿ ਨਾ ਸੁਣਵਾਈ ਹੋਈ ਤਾਂ ਕੀ ਰਣਨੀਤੀ ਰਹੇਗੀ?
ਦੇਖੋ, ਰਣਨੀਤੀ ਦੇਖੋ, ਲੋਕਾਂ ਦਾ ਕੰਮ ਆ ਲੜਨਾ। ਜਦੋਂ ਆਪਣੇ ਧਾਰਮਿਕ ਸਥਾਨਾਂ ਦੇ ਲੋਕਾਂ ਦੀਆਂ ਭਾਵਨਾ ਨਾਲ ਇੰਨਾ ਕੁ ਜਾਂ ਮਜ਼ਾਕ ਹੋਊਗਾ, ਲੋਕ ਇਹਨੂੰ ਮਤਲਬ ਢਾਣ ਨਹੀਂ ਦਿੰਦੇ। ਦੇਖੋ, ਲੋਕਾਂ ਦੇ ਜਾਨਾਂ ਜਾ ਸਕਦੇ ਨੇ, ਕਿਉਂਕਿ ਜਿਹੜੇ ਸਾਡੇ ਗੁਰੂਆਂ ਪੀਰਾਂ ਦੇ ਜਿੰਨੇ ਵੀ ਧਾਰਮਿਕ ਸਥਾਨ ਨੇ, ਉਹਨਾਂ ਦੇ ਨਾਲ ਇੱਕ ਲੋਕਾਂ ਦੀ ਸ਼ਰਧਾ ਬਣੀ ਪਈ ਆ। ਜੇ ਸ਼ਰਧਾ ਹੀ ਭੰਗ ਕਰਨਗੇ, ਦੇਖੋ ਚਾਹੇ ਕੋਈ ਵੀ ਸਰਕਾਰ ਆ, ਚਾਹੇ ਡੀਸੀ ਆ ਜਾਂ ਕਮਿਸ਼ਨਰ ਆ, ਇਹ ਵੀ ਕਿਸੇ ਨਾ ਕਿਸੇ ਧਰਮ ਨੂੰ ਮੰਨਦੇ ਹੋਣੇ। ਚਾਹੇ ਕੋਈ ਗੁਰੂ ਘਰ ਜਾਂਦਾ, ਕਿਸੇ ਮੰਦਿਰ ਮਸਜਿਦ, ਦੇਖੋ ਹਰ ਇੱਕ ਲੋਕਾਂ ਦੇ ਧਰਮ ਨੇ। ਧਾਰਮਿਕ ਸਥਾਨਾਂ ਨਾਲ ਕਿਸੇ ਵੀ ਤਰ੍ਹਾਂ ਦੇ ਨੇ ਦੇਖੋ ਲੋਕ ਉਹ ਛੇੜਛਾੜ ਨਹੀਂ ਹੋਣੀ ਚਾਹੀਦੀ, ਸਿੱਧੀ ਚੇਤਾਵਨੀ ਸਾਡੀ ਹੈ।
ਹਾਂਜੀ ਬਾਬਾ ਜੀ, ਕੀ ਨਾਮ ਹੈ?
ਮਹੰਤ ਰਾਮਦਾਸ ਜੀ।
ਕੀ ਮਾਮਲਾ ਕੀ ਹੈ ਜੋ ਡਿਪਟੀ ਕਮਿਸ਼ਨਰ ਕੋਲ ਆਏ ਹੋ ਤੁਸੀਂ?
ਮਾਮਲਾ ਇਹ ਹੈ ਕਿ ਜਿਹੜੇ ਥਾਪਰ ਕੋਲੇ ਦੇ ਅੰਦਰ ਗੁੱਗਾ ਮਾੜੀ ਬਣੀ ਪਈ ਹੈ, ਉਹ 200 ਸਾਲ ਪੁਰਾਣੀ ਗੁੱਗਾ ਮਾੜੀ ਆ। ਮੈਂ ਉੱਥੇ ਚੌਥੀ ਪੀੜ੍ਹੀ ਦੇ ਮਹੰਤ ਬੈਠਾ ਜੀ, ਤੇ ਉਹਦੇ ਵਿੱਚ ਉਹ ਗੁੱਗਾ ਮਾੜੀ ਵੀ ਆ, ਬਾਬਾ ਸ਼੍ਰੀ ਚੰਦ ਜੀ ਦਾ ਧੂਣਾ ਵੀ ਆ, ਸਾਡੇ ਗੁਰੂਆਂ ਦੇ ਸਮਾਧਾਂ ਨੇ, ਗੁਰਦੁਆਰਾ ਸਾਹਿਬ ਆ ਤੇ ਉੱਥੇ ਸ਼ਿਵ ਮੰਦਿਰ ਵੀ ਬਣਿਆ ਹੋਇਆ ਜੀ। ਤੇ ਜਿਹੜਾ ਹੁਣ ਕਾਰਪੋਰੇਸ਼ਨ ਵਾਲਿਆਂ ਨੇ ਜੀ, ਪਹਿਲਾਂ ਕਾਰਪੋਰੇਸ਼ਨ ਵਾਲਿਆਂ ਨੇ 2 ਸਾਲ ਪਹਿਲਾਂ ਆ ਕੇ ਉਸ ਜਗ੍ਹਾ ਤੇ ਧੱਕੇ ਨਾਲ ਕਬਜ਼ਾ ਕੀਤਾ, 5-600 ਫੋਰਸ ਲਿਆ ਕੇ ਪੁਲਿਸ ਦੀ ਸਾਨੂੰ ਕਮਰਿਆਂ 'ਚ ਬੰਦ ਕੀਤਾ, ਸਾਡੇ DVR ਤੱਕ ਪੱਟ ਕੇ ਲੈ ਗਏ। ਉਸ ਤੋਂ ਬਾਅਦ ਇਹਨਾਂ ਨੇ ਹੁਣ ਆ ਕੇ ਇਹਨਾਂ ਨੇ ਕਾਰਪੋਰੇਸ਼ਨ ਵਾਲੇ, ਨਗਰ ਨਿਗਮ ਵਾਲਿਆਂ ਨੇ ਕਿ ਕੱਲ ਆ ਕੇ ਇੱਕ ਨੋਟਿਸ ਲਾ ਕੇ ਗਏ ਨੇ ਮੰਦਿਰ ਦੇ ਉੱਤੇ ਕਿ ਤੁਸੀਂ ਇਹਨੂੰ 7 ਦਿਨਾਂ ਦੇ ਅੰਦਰ ਅੰਦਰ ਖਾਲੀ ਕਰ ਦਿਓ, ਨਹੀਂ ਅਸੀਂ ਇਹ ਤੋੜ ਦਾਂਗੇ। ਜਿਹੜਾ ਨੋਟਿਸ ਆ, ਨੋਟਿਸ ਦੀ ਜਿਹੜੀ ਡੇਟ ਪਈ ਵੀ ਆ, ਉਹ ਪਈ ਵੀ ਆ 29/7/2025। ਲਾਇਆ ਕੱਲ ਇਹਨਾਂ ਨੇ 13/8/2025 ਨੂੰ ਆ ਇਹਨਾਂ ਨੇ। ਤੇ ਇਹ ਗਲਤ ਕੰਮ ਆਪ ਕਰਦੇ ਪਏ ਨੇ, 2 ਨੰਬਰ ਦਾ ਕੰਮ ਕਰ ਰਿਹਾ ਪ੍ਰਸ਼ਾਸਨ। ਸਾਡੀ ਪ੍ਰਸ਼ਾਸਨ ਅੱਗੇ ਆਹੀ ਬੇਨਤੀ ਆ, ਅਫਸਰਾਂ ਅੱਗੇ, ਕਿ ਇਹਨਾਂ ਨੂੰ ਨੱਥ ਪਾਈ ਜਾਵੇ ਨਗਰ ਨਿਗਮ ਨੂੰ। ਜੇ ਨੱਥ ਨਹੀਂ ਪਾਣਗੇ ਤਾਂ ਅਸੀਂ ਜਿੰਨਾ ਵੀ ਸਾਡੀ ਸੰਗਤ ਹੈਗੀ, ਅਸੀਂ ਸੰਘਰਸ਼ ਲੜਾਂਗੇ। ਸਾਨੂੰ ਬਾਈ ਚਾਂਸ ਕੋਈ ਜੇ ਰੋਡ ਜਾਮ ਕਰਨਾ, ਰੋਡ ਵੀ ਜਾਮ ਕਰਾਂਗੇ। ਜੇ ਸਾਨੂੰ ਆਪਦੇ ਹਰਿਦੁਆਰ ਤੋਂ ਜਾਂ ਕਿਤੇ ਹੋਰ ਸੰਪਰਦਾਇਆਂ ਬੁਲਾਣੀਆਂ ਪਈਆਂ, ਅਸੀਂ ਬੁਲਾ ਕੇ ਅਸੀਂ ਪੂਰਾ ਵਿਰੋਧ ਕਰਾਂਗੇ ਅਸੀਂ ਇਹਦਾ।